ਹਾਂਜੀ, ਅ, ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਵੱਲੋਂ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਅੰਦਰ ਲੱਗਿਆ ਹੋਇਆ ਹੈ, ਉਹਨਾਂ ਨੇ ਅ, ਆਪਣੇ ਅ, ਦਿੱਤੇ ਹੋਏ ਬਿਆਨਾਂ ਦੇ ਵਿਰੁੱਧ ਭੁਗਤਦਿਆਂ ਹੋਇਆਂ ਵਾਅਦਾ ਖਿਲਾਫੀ ਕੀਤੀ ਹੈ। ਅਸੀਂ ਉਸ ਦਾ ਡਟਵਾਂ ਵਿਰੋਧ ਕਰਦੇ ਹਾਂ। ਔਰ ਕੱਲ੍ਹ ਜਿਵੇਂ ਸਾਥੀ ਗੁਰਵਿੰਦਰ ਹੋਰਿਆਂ ਨੇ ਕਿਹਾ ਕਿ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਭਰਵੀਂ ਗਿਣਤੀ ਦੇ ਵਿੱਚ ਆਵਾਂਗੇ, ਇਹਦਾ ਕਾਰਨ ਇਹ ਹੈ ਕਿ ਔਰਤਾਂ ਦੀ ਡਿਊਟੀਆਂ ਇਹਨਾਂ ਨੇ ਖੁਦ ਮੰਨਿਆ ਕਿ ਅਸੀਂ ਪਿੱਤਰੀ ਬਲਾਕਾਂ ਦੇ ਵਿੱਚ ਲਗਾਵਾਂਗੇ, ਔਰ ਕੱਲ੍ਹ ਕੱਲ੍ਹ ਦੇ ਉਹ ਬਿਆਨ ਹੈਗੇ ਆ। ਬਾਵਜੂਦ ਇਸ ਦੇ ਦੋ ਘੰਟੇ ਬਾਅਦ ਜਦੋਂ ਡਿਊਟੀਆਂ ਆਉਂਦੀਆਂ ਤਾਂ ਔਰਤਾਂ ਦੀਆਂ ਡਿਊਟੀਆਂ ਦੂਰ ਦੂਰ ਬਲਾਕਾਂ ਦੇ ਵਿੱਚ ਲਗਾਈਆਂ ਗਈਆਂ। ਫਾਜ਼ਿਲਕਾ ਅ, ਬਲਾਕ ਦੀਆਂ ਔਰਤ ਅਧਿਆਪਕਾਵਾਂ ਦੀ ਡਿਊਟੀਆਂ ਖੂਈਆਂ ਸਰਵਰ, ਕਿਸੇ ਦੀ ਜਲਾਲਾਬਾਦ, ਕਿਸੇ ਦੀ ਅਬੋਹਰ ਲਗਾਈ ਗਈ ਹੈ। ਔਰ ਇਸੇ ਤਰ੍ਹਾਂ ਬਾਕੀ ਅਧਿਆਪਕ ਜਿਹੜੇ ਅ, ਜਿ- ਜਿਨ੍ਹਾਂ ਦੇ ਕਪਲ ਕੇਸ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਛੂਟ ਨਹੀਂ ਦਿੱਤੀ ਹੈ ਬਹੁਤੇ ਅ, ਅਧਿਆਪਕਾਂ ਨੂੰ। ਔਰ ਜਿਹੜੇ ਕ੍ਰੋਨਿਕਲ ਡਿਜ਼ੀਜ਼, ਉਹਨਾਂ ਦੀ ਵੀ ਪ- ਪਹਿਲਾਂ ਡਿਊਟੀਆਂ ਆ ਗਈਆਂ ਸੀ। ਕਈ ਕੈਂਸਰ ਪੀੜਤ ਪੀੜਤ ਅ, ਪੀੜਤ ਅਧਿਆਪਕ ਸੀਗੇ, ਉਹਨਾਂ ਦੀ ਵੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਸੀਗੀਆਂ। ਉਹਦੇ ਬਾਰੇ ਹਾਲ ਦੀ ਘੜੀ ਸਾਨੂੰ ਨਹੀਂ ਜਾਣਕਾਰੀ ਹੈਗੀ ਕਿ ਉਹਨਾਂ ਦੀ ਲੱਗ- ਦੁਬਾਰਾ ਤੋਂ ਲਾਈ ਹੈ ਜਾਂ ਨਹੀਂ ਲਾਈ, ਲੇਕਿਨ ਪਹਿਲੇ ਗੇੜ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਸੀਗਾ। ਅਸੀਂ ਇਹ ਮੰਨਦੇ ਹਾਂ ਕਿ ਇਹ ਮਸਲਾ ਸੰਪ- ਪੂਰੇ ਅਧਿਆਪਕਾਂ ਦਾ ਮਸਲਾ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਫ- ਜ਼ਿਲ੍ਹਾ ਫਾਜ਼ਿਲਕਾ ਨੇ ਸਾਰੇ ਦੇ ਸਾਰੇ ਅਧਿਆਪਕ ਹੀ ਲਗਾਏ ਹੈ ਇਲੈਕਸ਼ਨ ਕਮਿਸ਼ਨ ਦੇ ਵਿੱਚ। ਬਾਕੀ ਵਿਭਾਗਾਂ ਦਾ ਕੋਈ ਛਿਟ- ਅ, ਛਿਟਪੁੱਟ ਬੰਦਾ ਉਹਨਾਂ ਨੇ ਲਾਇਆ ਹੈ, ਕੋਈ ਕਿਸੇ ਤਰ੍ਹਾਂ ਦਾ ਡਿਪਾਰਟਮੈਂਟ ਵਾਈਜ਼ ਰੋਸਟਰ ਅਪਲਾਈ ਨਹੀਂ ਕੀਤਾ। ਔਰ ਬੂ- ਬੂਥ ਘੱਟ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਬੀਐਲਓਜ਼ ਨੂੰ ਅ, ਡਿਊਟੀਆਂ ਧੱਕੇ ਨਾਲ ਲਗਾਈਆਂ। ਇੱਕ ਪਾਸੇ ਮੰਨਦੇ ਰਹੇ ਕਿ ਅਸੀਂ ਅਧਿਆਪਕ ਜਿਹੜੇ ਬੀਐਲਓ ਦੀ ਡਿਊਟੀ ਕੱਟ ਦਿਆਂਗੇ, ਦੂਸਰੇ ਪਾਸੇ ਉਹਨਾਂ ਨੇ ਬੀਐਲਓ ਦੀ ਹੋਰ ਡਿਊਟੀ ਲਗਾਤੀ। ਇੱਕ ਪਾਸੇ ਇਹਨਾਂ ਨੇ ਕਿਹਾ ਕਿ ਔਰਤਾਂ ਦੀ ਪਿੱਤਰੀ ਅ, ਬੂਥਾਂ ਤੇ ਡਿਊਟੀ ਲਾਵਾਂਗੇ ਕਿਉਂਕਿ ਸਰਦੀ ਦਾ ਮੌਸਮ ਹੈਗਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਔਰਤਾਂ ਨੂੰ ਪਰੇਸ਼ਾਨ ਨਾ ਹੋਣਾ ਚਾਹੀ ਨਾ ਹੋਣ। ਦੂਸਰੇ ਪਾਸੇ ਉਹਨਾਂ ਦੀ ਜਦੋਂ ਡਿਊਟੀਆਂ ਆਉਂਦੀਆਂ ਤਾਂ ਉਹ ਪਿੱਤਰੀ ਵਿਭਾਗਾਂ ਅ, ਪਿੱਤਰੀ ਬਲਾਕਾਂ ਨੂੰ ਛੱਡ ਕੇ ਦੂਰ ਦੂਰ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਦੀ ਦੂਰੀ ਤੇ ਉਹਨਾਂ ਨੂੰ ਅ, ਲਗਾਇਆ ਗਿਆ ਹੈ, ਜੋ ਕਿ ਇਹਨਾਂ ਦਾ ਜਿਹੜਾ ਨਾਦਰਸ਼ਾਹੀ ਔਰ ਤਾਨਾਸ਼ਾਹੀ ਫਰਮਾਨ ਹੈ। ਇੱਥੋਂ ਦੀ ਡੀਸੀ, ਇੱਥੋਂ ਦੇ ਏਡੀਸੀ, ਇੱਥੋਂ ਦੇ ਜਿੰਨਾ ਵੀ ਅਮਲਾ ਫੈਲਾ ਹੈਗਾ, ਇਹਨਾਂ ਨੇ ਸਿਰਫ ਔਰ ਸਿਰਫ ਇਹਨਾਂ ਨੂੰ ਅਧਿਆਪਕ ਹੀ ਦਿਖਦੇ ਹੈ। ਇਸ ਕਰਕੇ ਇਹ ਲੜਾਈ ਪੂਰਨ ਅਧਿਆਪਕਾਂ ਦਾ ਅਧਿ- ਮ- ਮਸਲਾ ਹੈਗਾ ਔਰ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਦੇ ਸਾਰੇ ਅਧਿਆਪਕ ਨੱਠ ਕੇ ਕੱਲ੍ਹ ਡੀਸੀ ਦਫ਼ਤਰ ਪਹੁੰਚੋ ਸਕੂਲ ਸਮੇਂ ਤੋਂ ਬਾਅਦ, ਔਰ ਜਿਹੜੇ ਜਿਹੜੇ ਅਧਿਆਪਕਾਂ ਦੀ ਦੇ ਨਾਲ ਧੱਕਾ ਹੋਇਆ ਹੈ, ਉਹ ਸਾਰੇ ਉੱਥੇ ਪਹੁੰਚਣ ਤਾਂ ਕਿ ਆਪਣੇ ਧੱਕੇ ਦਾ ਦੇ- ਜਿਹੜਾ ਜਵਾਬ ਹੈ ਅਸੀਂ ਆਪਣੇ ਏਕੇ ਨਾਲ ਦੇ ਸਕੀਏ। ਇਸੇ ਦੇ ਵਿੱਚੋਂ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਨੇ ਫੈਸਲਾ ਕੀਤਾ ਹੈ ਕਿ ਕੱਲ੍ਹ ਅਸੀਂ ਬੀਐਲਓ ਯੂਨੀਅਨ ਵੱਲੋਂ ਜਿਹੜਾ ਲਗਾਇਆ ਗਿਆ ਲਗਾਇਆ ਜਾ ਰਿਹਾ ਧਰਨਾ ਹੈ, ਉਹਦੇ ਵਿੱਚ ਅ, ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।